ਮੇਲੇ ਨੂੰ ਚੱਲ ਮੇਰੇ ਨਾਲ ਕੁੜੇ ਹੋ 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 ਹੋ।
ਜੀ, ਅੱਜ ਕੱਲ੍ਹ ਤਾਂ ਇਹ ਲਾਈਨ ਵੈਸੇ ਬਹੁਤ ਘੱਟ ਸੁਣਨ ਨੂੰ ਮਿਲਦੀ ਹੈ। ਜੇ ਕਿਸੇ ਦਾ ਦਿਲ ਹੋਵੇ ਵੀ ਨਾ ਮੇਲਾ ਕਰਨ ਨੂੰ, ਜੇ ਕੋਈ ਪੁੱਛੇ ਕਿ ਚੱਲ ਮੇਲੇ ਨੂੰ ਮੇਰੇ ਨਾਲ ਕੁੜੇ, ਤਾਂ ਹਮੇਸ਼ਾ ਇਹੀ ਸੁਣਨ ਨੂੰ ਮਿਲਦਾ ਹੈ ਕਿ ਨਹੀਂ ਬਈ, ਬਾਹਰ ਗਰਮੀ ਬਹੁਤ ਹੈ, ਮੈਂ ਨਹੀਂ ਜਾਣਾ ਮੇਲੇ। ਤੇ ਇਹਨਾਂ ਮੇਲਿਆਂ ਦੀ ਰੌਣਕ ਜਿਹੜੀ ਅਸੀਂ ਦੇਖਦੇ ਹਾਂ ਕਿ ਬਹੁਤ ਜ਼ਿਆਦਾ ਸਾਡੇ ਆਲੇ ਦੁਆਲੇ ਘਟਦੀ ਜਾ ਰਹੀ ਹੈ। ਇੱਕ ਸਮਾਂ ਹੁੰਦਾ ਸੀ ਜਦੋਂ ਇਹਨਾਂ ਮੇਲਿਆਂ ਦੀ ਜਿਹੜੀ ਇਹ ਮੇਲੇ ਹੁੰਦੇ ਸੀ, ਇਹੀ ਕਹਿੰਦੇ ਸੀ ਸਾਡੇ ਪੰਜਾਬ ਦੀ ਰੌਣਕਾਂ ਹੋਈ ਕਰਦੇ ਸੀ। ਲੋਕੀ ਬੜੇ ਚਾਵਾਂ ਦੇ ਨਾਲ ਨਵੇਂ ਕੱਪੜੇ ਜਿਹੜੇ ਆ ਉਹ ਖਾਸ ਕਰਕੇ ਇਹਨਾਂ ਮੇਲਿਆਂ ਦੇ ਲਈ ਸਵਾਏ ਜਾਂਦੇ ਸੀ, ਕਿਉਂਕਿ ਮੇਲਾ ਦੇਖਣ ਜਾਣਾ ਹੁੰਦਾ ਸੀ। ਹਰ ਘਰ ਦੀ ਰੌਣਕ ਹੁੰਦੇ ਸੀ ਇਹ ਮੇਲੇ। ਪਰ ਜਿੱਦਾਂ ਜਿੱਦਾਂ ਸੱਭਿਆਚਾਰ ਦੇ ਵਿੱਚ ਨਵੀਨਤਾ ਆਉਂਦੀ ਜਾਂਦੀ ਹੈ, ਅਸੀਂ ਆਪਣੀਆਂ ਕਈ ਸੱਭਿਆਚਾਰਕ ਚੀਜ਼ਾਂ ਨੂੰ ਭੁੱਲਦੇ ਜਾਂਦੇ ਹਾਂ, ਪਿੱਛੇ ਛੱਡਦੇ ਜਾਂਦੇ ਹਾਂ। ਇਸੇ ਤਰ੍ਹਾਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਸਾਡੇ ਸਮਾਜ ਦੇ ਵਿੱਚੋਂ ਇਹ ਸੱਭਿਆਚਾਰਕ ਮੇਲੇ ਵੀ ਅਲੋਪ ਹੋ ਰਹੇ ਨੇ। ਇਸ ਸਭ ਦੇ ਨਾਲ ਕਿਉਂ ਹੋ ਰਹੇ ਨੇ ਜਾਂ ਕੀ ਕਾਰਨ ਹੈ ਤੇ ਕਿਵੇਂ ਅਸੀਂ ਇਹਨਾਂ ਨੂੰ ਮੁੜ ਸੁਰਜੀਵ ਕਰ ਸਕਦੇ ਹਾਂ, ਇਹਨਾਂ ਸਭ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਫੋਨ ਲਾਈਨ ਤੇ ਇਸ ਵੇਲੇ Baljinder Maan ਜੀ ਬਣੇ ਹੋਏ ਨੇ, ਜਿਹੜੇ ਕਿ Nikkia krumbula ਐਡਿਟ ਜਿਹੜੇ ਮੈਗਜ਼ੀਨ ਹੈ ਉਹਦੇ ਸੰਪਾਦਕ ਵੀ ਨੇ, ਇੱਕ ਉੱਘਿਆ ਸਿੱਖਿਆ ਸ਼ਾਸਤਰੀ ਨੇ ਵੀ ਨੇ ਤੇ ਇੱਕ ਸਾਹਿਤਕਾਰ ਵੀ ਨੇ। ਤੇ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਹਾਂਡਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, Baljinder Maan ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਪ੍ਰੋਗਰਾਮ ਸੋਹਣੀ ਸਵੇਰ ਦੇ ਵਿੱਚ।
ਆਲ ਇੰਡੀਆ ਰੇਡੀਓ ਦਾ ਬਹੁਤ ਬਹੁਤ ਧੰਨਵਾਦ ਜੋ ਸੋਹਣੀ ਸਵੇਰ ਦੇ ਰਾਹੀਂ ਸੋਹਣੀਆਂ ਸੋਹਣੀਆਂ ਗੱਲਾਂ ਕਰਕੇ ਸਮਾਜ ਨੂੰ, ਦੇਸ਼ ਨੂੰ, ਕੌਮ ਨੂੰ ਸੋਹਣਾ ਬਣਾ ਰਿਹਾ।
ਜੀ ਮਾਨ ਸਾਹਿਬ, ਜਿੱਦਾਂ ਆਪਾਂ ਦੇਖਦੇ ਹਾਂ ਨਾ ਕਿ ਸਾਡਾ ਸੱਭਿਆਚਾਰ ਦੇ ਵਿੱਚ ਬਹੁਤ ਕੁਝ ਨਵਾਂ ਆ ਜਾਂਦਾ ਹੈ, ਨਵਾਂਪਨ ਦੇ ਕਾਰਨ, ਪਰ ਜਦੋਂ ਅਸੀਂ ਆਪਣੀਆਂ ਪੁਰਾਣੇ ਵਿਰਸੇ ਨੂੰ ਭੁੱਲ ਜਾਂਦੇ ਹਾਂ ਨਾ, ਤੇ ਉਹ ਗੱਲਾਂ ਦਿਲ ਨੂੰ ਕਿਤੇ ਨਾ ਕਿਤੇ ਨਿਚੋੜਦੀਆਂ ਜ਼ਰੂਰ ਨੇ, ਟੁੰਬਦੀਆਂ ਜ਼ਰੂਰ ਨੇ ਕਿ ਆਖਿਰ ਇਹ ਕਿਉਂ ਹੋ ਰਿਹਾ।
ਜੀ
ਤੁਸੀਂ ਪਹਿਲਾਂ ਤਾਂ ਇਹ ਦੱਸੋ ਕਿ ਮੇਲਿਆਂ ਦਾ ਸਾਡੇ ਲਈ ਕੀ ਮਹੱਤਵ ਹੈ ਜਾਂ ਸਾਡੇ ਪੰਜਾਬ ਦੇ ਵਿੱਚ ਇਹਨਾਂ ਦਾ ਕੀ ਮਹੱਤਵ ਹੈ?
ਜੀ ਮੈਡਮ ਹਾਂਡਾ ਜੀ, ਜਿਹੜਾ ਮੇਲਾ ਸ਼ਬਦ ਆ ਇਹ ਮੇਲ ਤੋਂ ਬਣਿਆ। ਜਦੋਂ ਵੀ ਅਸੀਂ ਮੇਲਿਆਂ ਦੀਆਂ ਪਹਿਲਾਂ ਕਿਸਮਾਂ ਦੀ ਗੱਲ ਕਰੀਏ, ਧਾਰਮਿਕ ਮੇਲੇ, ਸੱਭਿਆਚਾਰਕ ਮੇਲੇ, ਮਜ਼ਾਰਾਂ 'ਤੇ ਲੱਗਣ ਵਾਲੇ ਮੇਲੇ, ਪਸ਼ੂਆਂ ਦੇ ਮੇਲੇ, ਖੇਡ ਮੇਲੇ, ਇੱਦਾਂ ਦੇ ਅਨੇਕਾਂ ਹੀ ਮੇਲੇ ਪੰਜਾਬ ਦੇ ਵਿੱਚ ਲੱਗਦੇ ਰਹਿੰਦੇ ਆ ਔਰ ਲੱਗ ਰਹੇ ਨੇ। ਕੁਛ ਅਲੋਪ ਹੋ ਗਏ ਨੇ, ਕੁਛ ਅਜੇ ਲੱਗ ਰਹੇ ਨੇ।
ਹੂੰ।
ਇਹਨਾਂ ਮੇਲਿਆਂ ਦਾ ਮਹੱਤਵ ਜਿਹੜਾ ਮਨੁੱਖੀ ਜਨ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਆ, ਕਿਉਂਕਿ ਸਮਾਜ ਦਾ ਜਿਹੜਾ ਵਿਕਾਸ ਹੁੰਦਾ, ਮਨੁੱਖੀ ਵਿਕਾਸ ਹੁੰਦਾ, ਉਹ ਮੇਲਿਆਂ 'ਚੋਂ ਦਿਖਦਾ। ਰਹਿਣ ਬਹਿਣ, ਖਾਣ ਪੀਣ, ਸਾਡਾ ਆਰਥਿਕ ਵਿਕਾਸ, ਸਾਡਾ ਸਮਾਜਿਕ ਵਿਕਾਸ, ਸਾਡਾ ਰਾਜਸੀ ਵਿਕਾਸ, ਜਿਹੜੀਆਂ ਮਨੁੱਖੀ ਕਦਰਾਂ ਕੀਮਤਾਂ ਆ, ਵਿਰਾਸਤੀ ਵਸਤਾਂ ਆ, ਉਹਨਾਂ 'ਚ ਕੀ ਤਬਦੀਲੀ ਆਈ ਆ, ਸਾਡੇ ਖਾਣ ਪੀਣ 'ਚ ਕੀ ਤਬਦੀਲੀ ਆਈ ਆ, ਸਾਡੇ ਰਹਿਣ ਸਹਿਣ 'ਚ ਕੀ ਤਬਦੀਲੀ ਆਈ ਆ, ਤੇ ਮਨੁੱਖ ਕਿੱਥੋਂ ਕਿੱਥੇ ਤੱਕ ਪਹੁੰਚਾ, ਇਹ ਸਾਰੀਆਂ ਗੱਲਾਂ ਇਹਨਾਂ ਮੇਲਿਆਂ ਦੇ ਵਿੱਚੋਂ ਮਿਲਦੀਆਂ। ਤੇ ਜਿਹੜੀਆਂ ਸਾਡੀਆਂ ਵਿਰਾਸਤੀ ਕਦਰਾਂ ਕੀਮਤਾਂ ਆ, ਜਿਹਨਾਂ ਨੂੰ ਅਸੀਂ ਉਚੇਰੀਆਂ ਕਦਰਾਂ ਕੀਮਤਾਂ ਕਹਿੰਦੇ ਆ, ਉਹ ਨਵੀਂ ਪਨੀਰੀ ਦੇ ਵਿੱਚ ਵੀ ਇੱਥੋਂ ਹੀ ਟਰਾਂਸਫਰ ਹੁੰਦੀਆਂ, ਇੱਥੋਂ ਸੰਚਾਰਿਤ ਹੁੰਦੀਆਂ ਮੇਲਿਆਂ ਦੇ ਵਿੱਚੋਂ।
ਜੀ।
ਤੇ ਸਾਡੀ ਜਿਹੜੀ ਸਿਹਤ ਵਾ, ਇਹ ਜਿਸ ਵੀ ਖਿੱਤੇ 'ਚ ਮੇਲਾ ਲੱਗ ਰਿਹਾ, ਉਸ ਖਿੱਤੇ ਦੇ ਲੋਕਾਂ ਦੀ ਸਿਹਤ ਕਿੱਦਾਂ ਦੀ ਆ, ਸੁਭਾਅ ਕਿੱਦਾਂ ਦਾ ਆ, ਉਹ ਲੋਕ ਕੀ ਖਾਂਦੇ ਪੀਂਦੇ ਆ, ਇਹ ਸਾਰੀਆਂ ਗੱਲਾਂ ਸਾਨੂੰ ਮੇਲਿਆਂ 'ਚੋਂ ਮਿਲਦੀਆਂ ਨੇ। ਮੇਲੇ ਦਾ ਮਤਲਬ ਇਹ ਹੈ ਕਿ ਅਸੀਂ ਉੱਥੇ ਨਾ ਕਿਸੇ ਜਾਤ ਦੇ ਹੁੰਨੇ ਆ, ਨਾ ਕਿਸੇ ਧਰਮ ਦੇ ਹੁੰਨੇ ਆ, ਨਾ ਕਿਸੇ ਪਿੰਡ ਦੇ ਹੁੰਨੇ ਆ, ਨਾ ਕਿਸੇ ਵਰਗ ਦੇ ਹੁੰਨੇ ਆ, ਨਾ ਕਿਸੇ ਪਾਰਟੀ ਦੇ ਹੁੰਨੇ ਆ। ਸਾਡਾ ਇੱਕ ਸਾਂਝਾ ਮੰਚ ਹੁੰਦਾ, ਸਾਡੀਆਂ ਸਾਂਝਾਂ ਹੁੰਦੀਆਂ। ਅਸਲ ਵਿੱਚ ਜੇ ਗੱਲ ਕਰੀਏ ਤਾਂ ਜੋ ਸਾਡੇ ਮਹਾਂਪੁਰਖਾਂ ਨੇ ਕਿਹਾ, ਗੁਰੂ ਸਾਹਿਬਾਨ ਨੇ ਕਿਹਾ, ਮਨੁੱਖੀ ਕਦਰਾਂ ਕੀਮਤਾਂ ਦੀ ਗੱਲ ਕੀਤੀ ਆ, ਆਪਸੀ ਸਾਂਝੀਵਾਲਤਾ ਦੀ ਗੱਲ ਕੀਤੀ ਆ, ਉਹ ਮੇਲਿਆਂ 'ਚੋਂ ਮਿਲਦੀ ਹੈ।
ਜੀ, ਤੇ ਕੀ ਕਾਰਨ ਮੰਨਦੇ ਹੋ ਤੁਸੀਂ ਕਿ ਇਹ ਮੇਲੇ ਕਿਉਂ ਜਿਹੜੇ ਆ ਹੁਣ ਘਟ ਰਹੇ ਆ ਜਾਂ ਕਿਉਂ ਅਲੋਪ ਹੋ ਰਹੇ ਨੇ ਸਾਡੇ ਸਮਾਜ ਦੇ ਵਿੱਚੋਂ?
ਮੈਡਮ ਹਾਂਡਾ ਜੀ, ਜਿਹੜਾ ਸਮੇਂ ਦੇ ਨਾਲ ਸਭ ਕੁਝ ਬਦਲਣਾ ਹੁੰਦਾ, ਸਮੇਂ ਨੇ, ਕਿਉਂ ਕੁਦਰਤ ਦਾ ਇੱਕ ਨਿਯਮ ਆ ਤਬਦੀਲੀ।
ਜੀ।
ਜਦੋਂ ਮਨੁੱਖ ਵਿਕਾਸ ਕਰਦਾ, ਅਸੀਂ ਜਾਣਦੇ ਹਾਂ ਕਿ ਮਨੁੱਖ ਕਿਸੇ ਜ਼ਮਾਨੇ ਪਹਾੜਾਂ ਦੀਆਂ ਕੁੰਦਰਾਂ 'ਚ ਰਹਿੰਦਾ ਸੀ, ਜੰਗਲਾਂ 'ਚ ਰਹਿੰਦਾ ਸੀ, ਜੰਗਲੀ ਕੰਦਮੂਲ ਖਾ ਕੇ ਗੁਜ਼ਾਰਾ ਕਰਦਾ ਸੀਗਾ। ਜਿਵੇਂ ਜਿਵੇਂ ਮਨੁੱਖ ਦਾ ਮਾਨਸਿਕ ਤੇ ਸਰੀਰਕ ਵਿਕਾਸ ਹੁੰਦਾ ਗਿਆ, ਬੌਧਿਕ ਵਿਕਾਸ ਹੁੰਦਾ ਗਿਆ, ਉਹ ਨਵੀਆਂ ਕਦਰਾਂ ਕੀਮਤਾਂ ਖੋਜਦਾ ਗਿਆ, ਨਵੀਆਂ ਚੀਜ਼ਾਂ ਦੀ ਖੋਜ ਕਰਦਾ ਗਿਆ। ਇਸੇ ਤਰ੍ਹਾਂ ਹੁਣ ਜੇ ਅੱਜ ਅਸੀਂ ਗੱਲ ਕਰੀਏ ਛੰਨਿਆਂ ਦੀ, ਕੌਲਾਂ ਦੀ, ਸੰਦੂਕਾਂ ਦੀ, ਮਧਾਣੀਆਂ ਦੀ ਜਾਂ ਉਹ ਦਰੀਆਂ ਦੀ, ਤੇ ਉਹ ਗੱਲ ਹੁਣ ਨਹੀਂ ਚੱਲ ਰਹੀ ਕਿਉਂਕਿ ਮਸ਼ੀਨੀ ਯੁੱਗ ਆ ਗਿਆ। ਸਭ ਤੋਂ ਵੱਡੀ ਜਿਹੜੀ ਤਬਦੀਲੀ ਸਾਡੇ ਸਮਾਜ 'ਚ ਆਈ ਆ, ਦੁਨੀਆ 'ਚ ਆਈ ਆ, ਉਹ ਮਸ਼ੀਨ ਨੇ ਲਿਆਂਦੀ ਆ। ਜਿਵੇਂ ਜਿਵੇਂ ਮਸ਼ੀਨ ਦੇ ਵਿੱਚ ਵਿਕਾਸ ਹੁੰਦਾ ਗਿਆ, ਉਹਦੇ ਨਾਲ ਹੀ ਸਾਡਾ ਰਹਿਣ ਸਹਿਣ, ਸਾਡੇ ਖਾਣ ਪੀਣ, ਸਾਡਾ ਪਾਣ ਦਾ, ਰਹਿਣ ਦਾ, ਚੱਲਣ ਫਿਰਨ ਦਾ। ਅਸੀਂ ਕਿਸੇ ਜ਼ਮਾਨੇ ਪੈਦਲ ਤੁਰਦੇ ਹੁੰਦੇ ਸੀਗੇ, ਫਿਰ ਸਾਈਕਲਾਂ ਤੇ ਆ ਗਏ, ਗੱਡੀਆਂ ਤੋਂ ਹਵਾਈ ਜਹਾਜ਼ਾਂ ਤੱਕ ਪਹੁੰਚ ਗਏ। ਇਹ ਸਾਰਾ ਸਾਡਾ ਵਿਕਾਸ ਜਿਹੜਾ ਆ, ਇਹ ਦਰਸਾਉਂਦਾ ਕਿ ਤਬਦੀਲੀ ਹੋ ਰਹੀ ਆ। ਤੇ ਤਬਦੀਲੀ ਜਿਹੜੀ ਆ ਦੋ ਤਰ੍ਹਾਂ ਦੀ ਹੋ ਰਹੀ ਆ, ਇੱਕ ਪੋਜ਼ਿਟਿਵ ਹੋ ਰਹੀ ਹੈ, ਇੱਕ ਨੈਗੇਟਿਵ ਹੋ ਰਹੀ ਆ ਸਮਾਜ ਦੇ ਵਿੱਚ। ਉਹ ਨੈਗੇਟਿਵਿਟੀ ਜਿਹੜੀ ਆ, ਤੁਸੀਂ ਦੇਖਦੇ ਆ ਵੀ ਕਿਸੇ ਬੱਚੇ ਨੂੰ ਅਸੀਂ ਗਾਲਾਂ ਕੱਢਣੀਆਂ ਨਹੀਂ ਸਿਖਾਉਂਦੇ, ਲੇਕਿਨ ਉਹ ਆਪਣੇ ਆਪ ਸਿੱਖ ਜਾਂਦਾ।
ਹੂੰ।
ਸੋ ਨੈਗੇਟਿਵ ਜਿਹੜਾ ਪਸਾਰਾ ਆ ਉਹ ਜ਼ਿਆਦਾ ਹੁੰਦਾ, ਪੋਜ਼ਿਟਿਵ ਪਸਾਰਾ ਘੱਟ ਹੁੰਦਾ। ਇਹ ਮੇਲਿਆਂ ਦਾ ਅਲੋਪ ਹੋਣ ਦਾ ਮੁੱਖ ਕਾਰਨ ਹੁਣ ਜਿਹੜਾ ਆ ਆਧੁਨਿਕ ਤਕਨੀਕਸ, ਜਿਹਨੂੰ ਅਸੀਂ ਸੂਚਨਾ ਕ੍ਰਾਂਤੀ ਕਹਿੰਦੇ ਆ, ਜਿਹੜੇ ਜੰਤਰ ਹੁਣ ਜਿਹੜੇ ਜੰਤਰ ਨਾਲ ਅਸੀਂ ਫੋਨਾਂ ਨਾਲ ਗੱਲਾਂ ਕਰ ਰਹੇ ਆ।
ਜੀ।
ਤੁਸੀਂ ਦੇਖੋ ਕਿਸੇ ਜ਼ਮਾਨੇ ਸਿਨੇਮੇ ਹਾਲ 'ਚ ਲੋਕ ਫਿਲਮਾਂ ਦੇਖਣ ਜਾਂਦੇ ਸੀਗੇ ਤੇ ਅੱਜ ਸਿਨੇਮੇ ਹਾਲ ਖਤਮ ਹੋ ਗਏ ਆ ਤੇ ਉਹਦੀ ਜਗ੍ਹਾ ਹੋਰ ਤਬਦੀਲੀਆਂ ਆ ਗਈਆਂ। ਹੁਣ ਸਾਡੇ ਕੋਲ ਹੀ ਸਾਡੇ ਹੱਥ ਦੇ ਵਿੱਚ ਸਿਨੇਮਾ ਹਾਲ ਆ, ਹੱਥ 'ਚ ਟੈਲੀਵਿਜ਼ਨ ਆ, ਹੱਥ 'ਚ ਰੇਡੀਓ ਆ, ਹੱਥ ਦੇ ਵਿੱਚ ਸੂਚਨਾ ਸਾਰੀ ਇਕੱਠੀ ਕੀਤੀ ਹੋਈ ਆ। ਜਦੋਂ ਸਾਡੇ ਕੋਲ ਮਨੁੱਖ ਕੋਲ ਸਾਧਨ ਸੌਖਾ ਹੋ ਜਾਏ ਤੇ ਉਦੋਂ ਮਨੁੱਖ ਜਿਹੜਾ ਆ ਉਹ ਔਖੇ ਥਾਂ ਨਹੀਂ ਜਾਂਦਾ। ਮੇਲੇ ਦੇ ਵਿੱਚ ਦੇਖੋ ਤਿੰਨ ਚੀਜ਼ਾਂ ਹਰ ਇੱਕ ਬੰਦੇ ਨੂੰ ਮਿਲਣੀਆਂ ਹੁੰਦੀਆਂ, ਧੂੜ, ਧੱਕੇ, ਧੁੱਪ।
ਜੀ।
ਉਹ ਹਰ ਇੱਕ ਤੇ ਪੈਣੀ ਹੁੰਦੀ ਆ। ਹੁਣ ਅੱਜ ਦਾ ਜਿਹੜਾ ਮਨੁੱਖ ਆ ਉਹ ਨਹੀਂ ਚਾਹੁੰਦਾ ਵੀ ਆਪਾਂ ਧੂੜ ਫੱਕੀਏ, ਆਪਾਂ ਧੁੱਪੇ ਰਹੀਏ, ਆਪਾਂ ਅੰਦਰ ਬੈਠ ਕੇ ਏਸੀ 'ਚ ਬੈਠ ਕੇ ਜਿਹੜਾ ਆਪਣੇ ਫੋਨ ਤੇ ਹੀ ਜਿਹੜਾ ਮੇਲੇ ਵਾਲਾ ਨਜ਼ਾਰਾ ਲੈ ਸਕਦੇ ਹਾਂ। ਤੁਸੀਂ ਨੋਟ ਕੀਤਾ ਹੋਣਾ ਕਿ ਜਿਹੜਾ ਸਾਲਾਨਾ ਪ੍ਰੋਗਰਾਮ ਹੁੰਦਾ ਸੀ ਰੇਡੀਓ ਤੇ ਟੀਵੀ ਤੇ ਨਵੇਂ ਸਾਲ ਦਾ, ਉਹਨੂੰ ਦੇਖਣ ਵਾਸਤੇ ਲੋਕ ਸਮਾਂ ਨਿਸ਼ਚਿਤ ਕਰਦੇ ਸੀ, ਲੇਕਿਨ ਹੁਣ ਕੋਈ ਸਮਾਂ ਨਹੀਂ ਨਿਸ਼ਚਿਤ ਕਰਦਾ ਕਿਉਂਕਿ ਹੁਣ ਰੋਜ਼ ਹੀ ਪ੍ਰੋਗਰਾਮ ਉੱਦਾਂ ਦੇ ਚੱਲ ਰਹੇ ਆ।
ਹੂੰ।
ਇਸੇ ਤਰ੍ਹਾਂ ਜਿਹੜੇ ਸੱਭਿਆਚਾਰਕ ਮੇਲੇ ਸੀਗੇ, ਅਸਲ ਵਿੱਚ ਜਿਹੜੀ ਸਾਡੀ ਸੂਚਨਾ ਤਕਨੀਕ ਆਈ ਆ ਉਹਨੇ ਖਾ ਲਏ ਆ। ਦੂਜੇ ਨੰਬਰ ਤੇ ਪੁਰਾਣੇ ਜ਼ਮਾਨੇ ਦੇ ਵਿੱਚ ਲੋਕਾਂ ਕੋਲ ਵਿਹਲ ਬਹੁਤ ਸੀਗਾ ਤੇ ਹੁਣ ਵਿਹਲਾ ਬੰਦਾ ਤੁਹਾਨੂੰ ਕੋਈ ਲੱਭਦਾ ਹੀ ਨਹੀਂਗਾ।
ਜੀ।
ਭਾਵੇਂ ਕਿ ਬੇਰੁਜ਼ਗਾਰੀ ਬਹੁਤ ਆ ਸਮਾਜ ਦੇ ਵਿੱਚ, ਪਰੰਤੂ ਇਹ ਵੇਲ ਸੂਚਨਾ ਕ੍ਰਾਂਤੀ ਨੇ, ਮੋਬਾਈਲ ਫੋਨ ਨੇ ਸਾਡੇ ਕੋਲੋਂ ਸਾਰਾ ਕੁਝ ਖੋਹ ਲਿਆ। ਸਾਡੀ ਪਿਆਰ, ਮੁਹੱਬਤ, ਸਤਿਕਾਰ, ਆਪਸੀ ਮਿਲਣਾ ਜੁਲਣਾ, ਆਉਣਾ ਜਾਣਾ। ਹੁਣ ਅਸੀਂ ਕਿਸੇ ਕੋਲ ਮਿਲਣ ਜਾਣ ਦੀ ਵੀ ਖੇਚਲ ਨਹੀਂ ਕਰਦੇ, ਮੇਲੇ ਜਾਣ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ ਆ। ਫੋਨ ਤੇ ਗੱਲ ਕਰ ਲੈਂਦੇ ਆ ਔਰ ਫੋਨ ਗੱਲ ਕਰਨ ਦਾ ਵੀ ਸਮਾਂ ਨਹੀਂ ਰਿਹਾ, ਹੁਣ ਅਸੀਂ ਮੈਸੇਜ ਨਾਲ ਗੱਲਾਂ ਕਰਨ ਲੱਗ ਪਏ ਆ।
ਜੀ
ਇਹੋ ਜਿਹੀਆਂ ਤਬਦੀਲੀਆਂ ਕਰਕੇ ਜਿਹੜੇ ਮੇਲੇ ਆ ਹੁਣ ਉਹ ਪਹਿਲਾਂ ਵਾਲਾ ਨਹੀਂ ਲੱਗ ਰਹੇ, ਖਤਮ ਹੋ ਗਏ ਨੇ।
ਜੀ, ਤੁਸੀਂ ਬਹੁਤ ਸੋਹਣਾ ਕਿਹਾ ਮਾਨ ਸਾਹਿਬ ਕਿ ਜਿਸ ਤਰ੍ਹਾਂ ਮੇਨ ਜਿਹੜਾ ਕਾਰਨ ਹੈ ਉਹ ਕਿ ਫੋਨਾਂ ਨੇ ਜਿਹੜਾ ਅੱਜ ਕੱਲ੍ਹ ਲੋਕਾਂ ਦਾ ਜਿਹੜਾ ਸਮਾਂ ਆ ਉਹ ਲੈ ਲਿਆ। ਪਰ ਜਦੋਂ ਅਸੀਂ ਦੇਖਦੇ ਹਾਂ ਨਾ ਕਿ ਅੱਜ ਕੱਲ੍ਹ ਐਗਜ਼ੀਬਿਸ਼ਨਾਂ ਦੇ ਬਸ ਸਾਡਾ ਜਿਹੜਾ ਸੱਭਿਆਚਾਰ ਆ, ਸਾਡਾ ਜਿਹੜਾ ਵਿਰਸਾ ਆ, ਉਹਨੂੰ ਬਸ ਐਗਜ਼ੀਬਿਸ਼ਨਾਂ ਦੇ ਰਾਹੀਂ ਹੀ ਦਰਸਾਇਆ ਜਾਂਦਾ ਹੈ।
ਜੀ
ਕਿਤੇ ਵੀ ਇੱਕ ਕਿਤੇ ਆਪਾਂ ਦੇਖ ਲਈਏ ਕਿ ਹਵੇਲੀਆਂ ਦੇ ਜਿੱਥੇ ਕਿ ਪੰਜਾਬੀ ਸੱਭਿਆਚਾਰ ਨੂੰ ਮੁੜ ਜੀਵਿਤ ਕੀਤਾ ਜਾਂਦਾ ਹੈ।
ਜੀ
ਮੇਲੇ ਇਹੋ ਜਿਹੀ ਜਗ੍ਹਾ ਹੁੰਦੀ ਸੀ ਜਿੱਥੇ ਤੁਹਾਨੂੰ ਇਹ ਚੀਜ਼ਾਂ ਲਾਈਵ ਦੇਖਣ ਨੂੰ ਮਿਲਦੀਆਂ ਸੀ, ਜਿਵੇਂ ਲੋਕ ਆਪਣੇ ਜਾਨਵਰਾਂ, ਜਿਵੇਂ ਬਲਦ ਹੁੰਦੇ ਸੀ, ਉਹਨਾਂ ਨੂੰ ਸਜਾ ਕੇ ਲੈ ਕੇ ਆਉਣਾ, ਘੋੜਿਆਂ ਨੂੰ ਲੈ ਕੇ ਆਉਣਾ, ਤੇ ਉਹ ਚੀਜ਼ਾਂ ਬਹੁਤ ਕੁਝ ਅਸੀਂ ਮੇਲਿਆਂ ਤੋਂ ਸਿੱਖਿਆ ਹੈ ਤੇ ਸਿੱਖਦੇ ਹੁੰਦੇ ਸੀ।
ਜੀ ਜੀ ਜੀ।
ਹੁਣ ਅੱਜ ਕੱਲ੍ਹ ਕਿ ਮੋਬਾਈਲ ਦੇ ਉੱਤੇ ਜਿਹੜੀ ਚੀਜ਼ ਚਾਹੀਦੀ ਹੈ ਤੁਸੀਂ ਬਸ ਉਹਨੂੰ ਸਰਚ ਕਰੋ ਤੇ ਤੁਹਾਨੂੰ ਉਹ ਸਾਰੀ ਚੀਜ਼ ਦੇ ਬਾਰੇ ਜਾਣਕਾਰੀ ਮਿਲ ਜਾਂਦੀ ਹੈ। ਪਰ ਅਸੀਂ ਆਪਣੇ ਵੱਲੋਂ ਕੀ ਇਹੋ ਜਿਹੇ ਕਦਮ ਕਰੀਏ ਕਿ ਅਸੀਂ ਮੁੜ ਆਪਣੀ ਆਉਣ ਵਾਲੀਆਂ ਜਿਹੜੀ ਸਾਡੀ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਹੈ, ਸਾਡੇ ਬੱਚੇ ਹੈ ਜਾਂ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ, ਉਹਨਾਂ ਨੂੰ ਇਹਨਾਂ ਮੇਲਿਆਂ ਦੇ ਪ੍ਰਤੀ ਮੁੜ ਸੁਰਜੀਵ ਕਰ ਸਕੀਏ ਕਿ ਉਹ ਬੱਚੇ ਫਿਰ ਇਹਨਾਂ ਮੇਲਿਆਂ ਦੇ ਵੱਲ ਜੁੜਨ।
ਮੈਡਮ ਹਾਂਡਾ ਜੀ, ਹੁਣ ਸਮਾਂ ਜਿਹੜਾ ਮੇਲਿਆਂ ਦਾ ਅਸਲ ਵਿੱਚ ਨਹੀਂ ਰਿਹਾ, ਕਿਉਂਕਿ ਅਸਲ ਵਿੱਚ ਲੋੜ ਕੀ ਹੈ, ਜਿਹੜਾ ਤੁਹਾਡਾ ਪੁਆਇੰਟ ਇਹ ਆ ਕਿ ਕਿਸੇ ਸਿਆਣੇ ਨੇ ਲਿਖਿਆ, ਆਪਣੇ ਅਮੀਰ ਵਿਰਸੇ ਤੇ ਝਾਤ ਮਾਰੋ ਤਾਂ ਕਿ ਭਵਿੱਖ ਦੀ ਜੰਗ ਬਹਾਦਰਾਂ ਵਾਂਗ ਜਿੱਤੀ ਜਾ ਸਕੇ।
ਜੀ।
ਇਹ ਜਿਹੜੀਆਂ ਵਿਰਾਸਤੀ ਗੁਣ ਸੀਗੇ, ਜਿਵੇਂ ਅਸੀਂ ਲਾਈਵ ਦੇਖਦੇ ਸੀਗੇ, ਜਿਹੜਾ ਮਨੁੱਖ ਨੇ ਵਿਕਾਸ ਕਰਕੇ ਅਗਲੀਆਂ ਪੀੜ੍ਹੀਆਂ ਨੂੰ ਦੇਣਾ ਹੁੰਦਾ, ਬਈ ਪਿੱਛੋਂ ਅਸੀਂ ਪਹਿਲਾਂ ਸਿਰਫ ਗੱਡਿਆਂ ਤੇ ਤੁਰਦੇ ਸੀ, ਗੱਡਿਆਂ ਤੋਂ ਰੇਹੜੀ ਬਣੀ, ਟਾਇਰ ਬਣ ਗਏ, ਟਾਇਰ ਤੋਂ ਉਹ ਗੱਡੀ ਦੇ ਵਿੱਚ ਇੰਜਣ ਆ ਗਿਆ, ਇੰਜਣ ਵਾਲੀਆਂ ਗੱਡੀਆਂ ਆ ਗਈਆਂ। ਇਸੇ ਤਰ੍ਹਾਂ ਜਿਹੜਾ ਮਨੁੱਖ ਆ, ਮਨੁੱਖ ਹੌਲੀ ਹੌਲੀ ਜਿਹੜਾ ਵਿਕਾਸ ਦੀ ਪ੍ਰਗਤੀ ਆ ਉਹ ਆਪਣੀ ਨਵੀਂ ਪੀੜ੍ਹੀ ਨੂੰ ਦਿੰਦਾ। ਨਵੀਂ ਪੀੜ੍ਹੀ ਦਾ ਸਿੱਖਣ ਦਾ ਜਿਹੜਾ ਸੌਖਾ ਜਰੀਆ ਸੀਗਾ ਉਸ ਜ਼ਮਾਨੇ, ਸਭ ਤੋਂ ਵੱਡੀ ਗੱਲ ਮਨੋਰੰਜਨ ਦਾ ਸਾਧਨ ਜਿਹੜਾ ਸੀਗਾ ਉਹ ਮੇਲੇ ਹੀ ਸੀਗੇ, ਨਕਲਾਂ ਸੀਗੀਆਂ, ਰਾਸਾਂ ਸੀਗੀਆਂ, ਡਰਾਮੇ ਸੀਗੇ, ਤੇ ਉਹ ਅਕਸਰ ਪਿੰਡਾਂ ਦੇ ਵਿੱਚ ਲੱਗਿਆ ਕਰਦੇ ਸੀ ਔਰ ਬੜੇ ਚਾਅ ਨਾਲ ਲੋਕ ਜਾਂਦੇ ਸੀਗੇ।
ਜੀ
ਤੇ ਹੁਣ ਜਿਹੜਾ ਆ, ਹੁਣ ਜਿਹੜੀ ਗੱਲ ਆਪਾਂ ਪਹਿਲਾਂ ਕੀਤੀ ਆ ਕਿ ਹਰ ਬੰਦਾ ਸੌਖਾ ਹੋ ਗਿਆ। ਹੁਣ ਅਸੀਂ ਬਟਨ ਦਬਾਉਣ ਤੇ ਰਹਿ ਗਏ ਆ, ਆਪਾਂ ਹੁਣ ਹੱਥੀਂ ਕੰਮ ਕਰਨਾ ਨਹੀਂ ਚਾਹੁੰਦੇ, ਪੈਰੀਂ ਤੁਰਨਾ ਨਹੀਂ ਚਾਹੁੰਦੇ, ਗੱਡੀਆਂ ਵਿੱਚ ਤੁਰਨਾ ਜਾਣਾ ਆਉਣਾ ਚਾਹੁੰਦੇ ਆ ਤੇ ਬਟਨ ਨਾਲ ਹੀ ਕੰਮ ਕਰਨਾ ਚਾਹੁੰਦੇ ਆ, ਹੱਥੀਂ ਕੋਈ ਨਹੀਂ ਕੰਮ ਕਰਨਾ ਚਾਹੁੰਦਾ।
ਜੀ
ਜੇ ਹੁਣ ਅਸੀਂ ਕਹਿੰਦੇ ਮੁੜ ਕੇ ਉਹ ਸਮਾਂ ਲਿਆਈਏ, ਮੁੜ ਕੇ ਉਹ ਸਮਾਂ ਨਹੀਂ ਆਉਣਾ, ਪਰ ਨਵੇਂ ਰੂਪ ਦੇ ਵਿੱਚ ਨਵੇਂ ਰੰਗ ਢੰਗ ਦੇ ਨਾਲ ਗੱਲਾਂ ਹੋ ਸਕਦੀਆਂ। ਤੇ ਉਹ ਸਿਰਫ ਸਾਧਨ ਜਿਹੜੇ ਆ ਰੇਡੀਓ ਟੀਵੀ ਰਹਿ ਗਏ ਨੇ, ਉਹਦੇ ਰਾਹੀਂ ਜਿੱਦਾਂ ਹੁਣ ਸਭ ਤੋਂ ਵੱਡਾ ਸਾਧਨ YouTube ਬਣ ਗਿਆ, ਇਹਦੇ ਉੱਤੇ ਗੱਲਾਂ ਬਾਤਾਂ ਹੋ ਸਕਦੀਆਂ, ਫੇਸਬੁੱਕ ਤੇ ਗੱਲਾਂ ਬਾਤਾਂ ਹੋ ਗਈਆਂ, ਮੇਲਿਆਂ ਦੇ ਹੁਣ ਲਾਈਵ ਜਿਹੜੇ ਆ ਤੁਸੀਂ ਦੇਖ ਰਹੇ ਆ, ਪੁਰਾਣੇ ਜਿਹੜੇ ਮੇਲੇ ਸੱਭਿਆਚਾਰਕ ਮੇਲੇ ਸੀ, ਜਿੱਦਾਂ ਪ੍ਰੋਫੈਸਰ ਮੋਹਨ ਸਿੰਘ ਮੇਲਾ ਸੀ, ਮਾਲਪੁਰ ਦਾ ਸ਼ੌਂਕੀ ਮੇਲਾ ਸੀ, ਸ਼ਾਮ 84 ਦਾ ਨਜ਼ਾਕਤ ਅਲੀ ਸਲਾਮਤ ਅਲੀ ਮੇਲਾ ਸੀਗਾ, ਤੇ ਸ਼ਾਹ ਮੁਹੰਮਦ ਮੇਲਾ ਸੀ। ਇਹੋ ਜਿਹੇ ਜਿਹੜੇ ਸੱਭਿਆਚਾਰਕ ਮੇਲੇ ਬੜੇ ਮਸ਼ਹੂਰ ਰਹੇ ਨੇ, ਉਹਨਾਂ ਦੀਆਂ ਵੀਡੀਓ ਜਿਹੜੀਆਂ ਆ ਉਹ YouTube ਤੇ ਆ ਗਈਆਂ ਨੇ। ਤੇ ਇਸ ਕਰਕੇ ਜੇ ਹੁਣ ਅਸੀਂ ਨਵੀਂ ਪੀੜ੍ਹੀ ਨੂੰ ਹੁਣ ਦੁਬਾਰਾ ਕਹੀਏ ਕਿ ਆਓ ਹੁਣ ਮੁੜ ਕੇ ਉਹ ਮੇਲੇ ਲਾਈਏ, ਸ਼ਾਇਦ ਉਹ ਔਖੇ ਲੱਗਣ, ਕਿਉਂਕਿ ਮਾਨਸਿਕ ਤੌਰ ਤੇ ਸਮਾਂ ਜਿਹੜਾ ਆਗਿਆ ਨਹੀਂ ਦੇ ਰਿਹਾ।
ਜੀ। ਜੀ, ਪਰ ਸਾਡੀ ਜ਼ਿੰਦਗੀ ਕਹਿੰਦੇ ਨਾ ਕਿ ਅਸੀਂ ਉਦੋਂ ਤੱਕ ਸਫਲ ਨਹੀਂ ਹੋ ਸਕਦੇ ਜਦੋਂ ਅਸੀਂ ਆਪਣੀਆਂ ਪੁਰਾਣੀਆਂ ਵਿਰਾਸਤਾਂ ਨੂੰ ਨਾਲ ਲੈ ਕੇ ਨਹੀਂ ਚੱਲ ਸਕਦੇ। ਉਹਨਾਂ ਪੁਰਾਣੀਆਂ ਵਿਰਾਸਤਾਂ ਨੂੰ ਅਸੀਂ ਆਪਣੇ ਨਵੇਂ ਢੰਗ ਨਾਲ ਕੁਝ ਅਜਿਹੇ ਐਫਰਟਸ ਪਾਈਏ ਕਿ ਨਵੇਂ ਢੰਗ ਨਾਲ, ਜਿਵੇਂ ਤੁਸੀਂ ਕਿਹਾ ਕਿ ਸੋਸ਼ਲ ਮੀਡੀਆ ਦੇ ਰਾਹੀਂ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਉਹਨਾਂ ਦੇ ਨਾਲ ਜੋੜ ਸਕਦੇ ਹਾਂ। ਅੱਜ ਵੀ ਜਦੋਂ ਕਿਤੇ ਵੀ ਮੇਲਿਆਂ ਦੀ ਕੋਈ ਰਿਕਾਰਡਿੰਗ ਚੱਲਦੀ ਹੈ ਤਾਂ ਮੇਰੇ ਖਿਆਲ ਵਿੱਚ ਬਹੁਤ ਜ਼ਿਆਦਾ ਲੋਕ ਜਿਹੜੇ ਆ ਉਹ ਉਹਨਾਂ ਨੂੰ ਫਿਰ ਵੀ ਦੇਖਣ ਦਾ ਸ਼ੌਕ ਰੱਖਦੇ ਨੇ। ਤੇ ਹੁਣ ਜਾਂਦੇ ਜਾਂਦੇ ਤੁਸੀਂ ਸਾਡੇ ਸੁਣਨ ਵਾਲਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਡਮ ਹਾਂਡਾ ਜੀ, ਸੁਨੇਹਾ ਇਹੀ ਆ ਕਿ ਜਿਹੜੀਆਂ ਸਾਡੀਆਂ ਵਿਰਾਸਤੀ ਕਦਰਾਂ ਕੀਮਤਾਂ, ਭਾਵੇਂ ਅਸੀਂ ਸਾਇੰਸ ਦੀ ਤਕਨੀਕ ਦੇ ਯੁੱਗ ਦੇ ਸਿਖਰ ਤੇ ਪਹੁੰਚ ਜਾਈਏ, ਜਿਹੜੀਆਂ ਮਨੁੱਖੀ ਕਦਰਾਂ ਕੀਮਤਾਂ ਨੇ ਉਹ ਉਹੀ ਰਹਿਣੀਆਂ ਜੋ ਅੱਜ ਤੋਂ 100, 200 ਸਾਲ, 400 ਸਾਲ ਪਹਿਲਾਂ ਸੀਗੀਆਂ। ਮਨੁੱਖ ਨੇ ਹੌਲੀ ਹੌਲੀ ਵਿਕਾਸ ਕੀਤਾ ਆ ਔਰ ਮਨੁੱਖ ਵਿੱਚੋਂ ਮਨੁੱਖਤਾ ਨਹੀਂ ਮੁੱਕਣੀ ਚਾਹੀਦੀ। ਅਸੀਂ ਚਾਹੇ ਫੋਨ ਰਾਹੀਂ ਕੰਮ ਕਰੀਏ, ਚਾਹੇ ਅਸੀਂ ਕੰਪਿਊਟਰ ਤੇ ਕੰਮ ਕਰੀਏ, ਚਾਹੇ ਅਸੀਂ ਲਾਈਵ ਕੰਮ ਕਰੀਏ, ਧਰਤੀ ਤੇ ਬੈਠ ਕੇ ਕੰਮ ਕਰੀਏ, ਇੱਕ ਚੀਜ਼ ਜ਼ਰੂਰ ਸਾਨੂੰ ਯਾਦ ਰੱਖਣੀ ਚਾਹੀਦੀ ਆ ਕਿ ਸਾਡੇ ਪੁਰਖਿਆਂ ਨੇ, ਸਾਡੇ ਮਹਾਂਪੁਰਖਾਂ ਨੇ, ਸਾਡੇ ਬਜ਼ੁਰਗਾਂ ਨੇ ਸਾਨੂੰ ਕੀਮਤੀ ਸਰਮਾਇਆ ਦਿੱਤਾ। ਜਦੋਂ ਅਸੀਂ ਇਤਿਹਾਸ ਫਰੋਲਦੇ ਆ, ਉਹ ਬਹੁਤ ਅਮੀਰ ਵਿਰਾਸਤ ਵਾ, ਤੇ ਉਹ ਜਿਹੜੀਆਂ ਅਮੀਰ ਵਿਰਾਸਤ ਦੇ ਗੁਣ ਵਾ ਉਹ ਸਾਡੇ ਵਿੱਚ ਆਉਣੇ ਜ਼ਰੂਰੀ ਆ, ਤੇ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹਨੂੰ ਅਸੀਂ ਨਵੀਂ ਪੀੜ੍ਹੀ ਦੇ ਹਵਾਲੇ ਕਰੀਏ ਤੇ ਇਸੇ ਤਰ੍ਹਾਂ ਉਹ ਨਵੀਂ ਪੀੜ੍ਹੀ ਅਗਲੀ ਪੀੜ੍ਹੀ ਦੇ ਹਵਾਲੇ ਕਰੇਗੀ, ਤਾਂ ਕਿ ਇਹ ਜਿਹੜੀ ਪੰਜਾਬ ਤੇ ਪੰਜਾਬੀਅਤ ਵਾ ਸਦਾ ਬੁਲੰਦ ਰਹੇ।
ਜੀ। ਜੀ, Baljinder Maan ਜੀ, ਤੁਸੀਂ ਸਾਡੇ ਸੁਣਨ ਵਾਲਿਆਂ ਨੂੰ ਅੱਜ ਦੇ ਇਸ ਵਿਸ਼ੇ ਅਲੋਪ ਹੁੰਦੇ ਜਾ ਰਹੇ ਸੱਭਿਆਚਾਰਕ ਮੇਲੇ ਦੇ ਉੱਤੇ ਬਹੁਤ ਸੋਹਣੇ ਸ਼ਬਦਾਂ ਦੇ ਵਿੱਚ ਜਾਣਕਾਰੀ ਦਿੱਤੀ। ਤੁਹਾਡਾ ਸਾਡੇ ਸਟੂਡੀਓ ਤੇ ਫੋਨ ਲਾਈਨ ਰਾਹੀਂ ਬਣਨ ਦੇ ਲਈ, ਜਾਣਕਾਰੀ ਦੇਣ ਦੇ ਲਈ ਬਹੁਤ-ਬਹੁਤ ਧੰਨਵਾਦ ਕਰਦੇ ਹਾਂ।
ਸ਼ੁਕਰੀਆ ਮੈਡਮ ਹਾਂਡਾ ਜੀ, ਆਲ ਇੰਡੀਆ ਰੇਡੀਓ ਦਾ, ਤੁਹਾਡੇ ਪ੍ਰੋਗਰਾਮਾਂ ਦਾ ਬਹੁਤ ਬਹੁਤ ਧੰਨਵਾਦ। ਮਾਲਕ ਸਦਾ ਹੱਸਦੇ ਵਸਦੇ ਰੱਖੇ।
ਜੀ, ਇਹ ਸੀ Baljinder Maan ਜੀ, ਜੋ ਕਿ ਸੰਪਾਦਕ Nikkia krumbula ਮੈਗਜ਼ੀਨ ਦੇ ਤੇ ਨਾਲ ਦੀ ਨਾਲ ਇੱਕ ਉੱਘੇ ਸਿੱਖਿਆ ਸ਼ਾਸਤਰੀ ਤੇ ਸਾਹਿਤਕਾਰ ਵੀ। ਦੋਸਤੋ, ਮੇਲਿਆਂ ਦਾ ਰੂਪ ਬੇਸ਼ੱਕ ਬਦਲ ਚੁੱਕਾ ਹੈ, ਅੱਜ ਕੱਲ੍ਹ ਸਾਡੇ ਕੋਲ ਟਾਈਮ ਨਹੀਂ ਹੈ। ਅੱਜ ਕੱਲ੍ਹ ਦੀ ਪੀੜ੍ਹੀ ਜਦੋਂ ਅਸੀਂ ਦੇਖਦੇ ਹਾਂ ਨਾ ਕਿ ਪੁਰਾਣੀਆਂ ਚੀਜ਼ਾਂ ਜਦੋਂ ਦੇਖਦੇ ਆ, ਉਹਨਾਂ ਨੂੰ ਬਸ ਇੱਕ ਸ਼ੋਅ ਪੀਸ 'ਤੇ ਉਹ ਚੀਜ਼ ਨਜ਼ਰ ਆਉਂਦੀ ਹੈ ਕਿ ਹਾਂ, ਇਸ ਨੂੰ ਸੋਹਣਾ ਆਪਣੇ ਆਲਾ ਦੁਆਲਾ ਬਣਾਉਣ ਦੇ ਲਈ ਇਹ ਚੀਜ਼ਾਂ ਰੱਖੀਆਂ ਗਈਆਂ ਨੇ। ਜਦੋਂ ਕਿ ਅਸੀਂ ਕੋਸ਼ਿਸ਼ ਕਰੀਏ, ਕਿਉਂਕਿ ਕੋਈ ਵੀ ਕੰਮ ਉਦੋਂ ਤੱਕ ਸਫਲ ਨਹੀਂ ਹੋ ਸਕਦਾ ਜਦੋਂ ਤੱਕ ਅਸੀਂ ਆਪਣੇ ਐਫਰਟਸ ਉਹਨਾਂ ਦੇ ਵਿੱਚ ਨਾ ਪਾਈਏ। ਤੇ ਫਿਰ ਕਿਉਂ ਨਾ ਅਸੀਂ ਕੋਸ਼ਿਸ਼ ਕਰੀਏ ਕਿ ਆਪਣੇ ਬੱਚਿਆਂ ਨੂੰ ਉਹਨਾਂ ਸਾਰੀਆਂ ਚੀਜ਼ਾਂ ਨੂੰ ਸਿਰਫ ਇੱਕ ਸੁੰਦਰਤਾ ਦਾ ਪੀਸ ਮੰਨ ਕੇ ਨਾ ਚੱਲੀਏ, ਬਲਕਿ ਉਹਨਾਂ ਬਾਰੇ ਜਾਣਕਾਰੀ ਦਈਏ, ਉਹਨਾਂ ਨੂੰ ਉਹਨਾਂ ਚੀਜ਼ਾਂ ਦੇ ਇਤਿਹਾਸ ਬਾਰੇ ਦੱਸੀਏ, ਕਿਉਂਕਿ ਜੇ ਅਸੀਂ ਆਪਣੇ ਇਤਿਹਾਸ ਨੂੰ ਭੁੱਲ ਜਾਵਾਂਗੇ ਨਾ, ਤੇ ਅਸੀਂ ਕੱਖਾਂ ਵਾਂਗੂ ਰੁਲ ਜਾਵਾਂਗੇ, ਕਿਉਂਕਿ ਇਤਿਹਾਸ ਸਾਡਾ ਇੰਨਾ ਅਮੀਰ ਹੈ ਕਿ ਅਸੀਂ ਉਸ ਦੇ ਵਿੱਚੋਂ ਜਿਹੜੇ ਮੋਤੀ ਚੁਣ ਕੇ ਆਪਣੇ ਬੱਚਿਆਂ ਦੇ ਜਾਣਕਾਰੀਆਂ ਦੇ ਨਾਲ ਉਹਨਾਂ ਦੇ ਅੱਗੇ ਲੈ ਕੇ ਆਉਣੇ ਨੇ, ਤਾਂ ਕਿ ਬੱਚੇ ਵੀ ਸਾਡੇ ਇਸ ਅਮੀਰ ਇਤਿਹਾਸ ਦਾ ਹਿੱਸਾ ਬਣ ਸਕਣ, ਉਹ ਵੀ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸ ਸਕਣ ਕਿ ਇਹ ਚੀਜ਼, ਕਿਉਂਕਿ ਨਹੀਂ ਤਾਂ ਫਿਰ ਬਸ ਬੱਚੇ ਨਾ ਸਿਰਫ ਤੇ ਸਿਰਫ ਉਹੀ ਤੇ ਮੀਡੀਆ, ਸੋਸ਼ਲ ਮੀਡੀਆ ਤੇ ਹੀ ਨਿਰਭਰ ਹੋ ਜਾਣਗੇ ਕਿ ਕਿਹੜੀ ਚੀਜ਼ ਦੇ ਬਾਰੇ ਜਾਣਕਾਰੀ ਸਾਨੂੰ ਚਾਹੀਦੀ ਹੈ, ਬਸ ਇਹਦੇ ਤੇ ਪਾਈਏ ਤੇ ਇੱਥੋਂ ਲੱਭ ਦਈਏ। ਪਰ ਨਹੀਂ, ਜੇਕਰ ਅਸੀਂ ਅੱਜ ਦੇ ਬੱਚਿਆਂ ਨੂੰ ਆਪਣਿਆਂ ਨੂੰ ਸਿਖਾਵਾਂਗੇ ਨਾ ਕਿ ਆਹ ਚੀਜ਼ ਉਸ ਸਮੇਂ ਇਸ ਕੰਮ ਦੇ ਲਈ ਵਰਤੀ ਜਾਂਦੀ ਸੀ, ਇਹਦਾ ਆਹ ਮਹੱਤਵ ਹੈ, ਤੇ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਹੱਥੀਂ ਉਹ ਚੀਜ਼ ਦਾ ਕਿਤੇ ਨਾ ਕਿਤੇ ਜਦੋਂ ਵੀ ਕਿਤੇ ਮੌਕਾ ਮਿਲੇ, ਉਹਨਾਂ ਦੇ ਹੱਥੀਂ ਉਹ ਚੀਜ਼ ਨੂੰ ਜ਼ਰੂਰ ਲੰਘਾਈਏ, ਤਾਂ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਇਤਿਹਾਸ, ਸਾਡੀ ਵਿਰਾਸਤ ਅਸੀਂ ਮੁੜ ਸੁਰਜੀਵ ਕਰ ਪਾਵਾਂਗੇ, ਮੁੜ ਉਸ ਨੂੰ ਜਿਉਂਦਾ ਕਰ ਪਾਵਾਂਗੇ।